ਠੀਕ ਆ, ਵਧੀਆ ਵਧੀਆ ਆਪਣੇ ਦਾ।
ਅੱਜ ਅੱਜ ਕਬੂਤਰਾਂ ਤੋਂ ਤਾਂ ਵਿਹਲੇ ਆਪਾਂ, ਦਾਣੇ ਦੂਣੇ ਪਾਤੇ ਆ।
ਹਾਂ।
ਤੇ ਕੋਈ ਨਾ ਕੋਈ ਕਿਸੇ ਨਾਲ ਨਾ ਜਾਂ ਗੋਰੀ ਆ ਜੇ।
ਹਾਂ, ਗੋਰੀ ਆ ਗਿਆ ਤਾਂ ਅੱਜ ਕਰਦੇ ਆ ਗੋਰੀ ਦਾ ਇਲਾਜ।
ਅੱਜ
ਜੱਗੂ, ਮੈਂ ਤਾਂ ਨਾ ਉਹਦੇ ਨਾਲ ਪ੍ਰੈਂਕ ਕਰੀਏ ਅੱਜ।
ਅੱਜ ਹੈਗਾ ਆਪਣੇ ਕੋਲੇ ਸਮਾਨ, ਕੋਈ ਨਹੀਂ, ਅੱਜ ਆਉਣ ਦੇ ਗੋਰੀ।
ਆ ਜਾਂਦੇ ਗੋਰੀ ਨੂੰ ਕਰਦੇ ਆ।
ਹੈਂ, ਕਰੀਏ?
ਗੋਰੀ ਨੂੰ ਆਉਣ ਦੇ, ਕੋਈ ਨੀ, ਕਰਦੇ ਆ।
ਕਰਦੇ ਕਰ।
ਇੱਥੇ ਮੈਂ ਲਿਆਂਦਾ ਸੀ ਅੱਜ ਸਮਾਨ ਤੇ ਥੋੜਾ ਜਿਹਾ ਆ ਫੜੀ।
ਇਹਦੇ ਵਿੱਚ ਪਾਲਾ, ਹਾਂ।
ਚੱਲ ਇੰਨੇ ਨਾਲ ਮੁੜ ਕੇ ਬਾਹਲਾ ਬਣਾ ਕੇ ਕਿਸੇ ਨੂੰ ਮੁੜ ਕੇ।
ਬਾਲਾ ਵੀ ਨਾ, ਹਾਂ।
ਹੂੰ।
ਹਾਂ, ਹੈ ਤਾਂ ਪ੍ਰੈਂਕ ਹੀ ਆਪਣਾ।
ਹਾਂ ਹਾਂ।
ਹੈਗੀ ਆ।
ਠੀਕ ਆ, ਇੱਥੇ ਰੱਖ ਲਾ, ਕਿਤੇ ਕੰਮ ਆ ਜਾਊਗਾ ਫੇਰ।
ਇੱਥੇ ਰੱਖ ਲਾ, ਸਭ ਕੁਝ ਕੰਮ ਆ ਜਾਊਗਾ ਫੇਰ।
ਇੱਥੇ ਰੱਖ ਲਾ, ਗੋਰੀ ਨਾਲ ਕਰਦੇ ਆ ਅੱਜ, ਗੋਰੀ ਆਵੇ ਨਾ ਫੇਰ ਆ।
ਹਾਂ।
ਠੀਕ ਆ ਨਾ? ਕਬੂਤਰਾਂ ਦਾ ਕਿਹੜਾ ਆ ਆ ਗਿਆ ਨਾ, ਗੋਰੀ ਨੂੰ ਯਾਦ ਕਰਦੇ ਸੀ ਆਪਾਂ।
ਕਿਵੇਂ ਬੈਠੀ ਆ ਤਿੱਕੜੀ?
ਉਹ ਗੋਰੀ ਕਿਵੇਂ ਆ ਗਿਆ?
ਉਹ ਆਇਆ ਯਾਰ ਗੋਰੀ, ਤੈਨੂੰ ਯਾਦ ਕਰੀ ਜਾਂਦੇ ਆ। ਬਹਿ ਜਾ।
ਚਲੋ ਆ ਗਏ, ਆ ਗਏ।
ਕਿਵੇਂ ਆ? ਬੈਠ ਇੱਥੇ।
ਗੋਰੀ ਗੋਰੀ ਕਿਵੇਂ ਆ, ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ,
ਹਾਂਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਬਹਿ ਜਾ। ਐ ਵਧੀਆ। ਕਿੱਥੇ ਰਹਿਣਾ?
ਬਸ ਇੱਥੇ ਤੁਹਾਡੇ ਕੋਲੇ ਆ। ਕੋਈ ਪਾਣੀ ਤਾਂ
ਲੈ ਅਸੀਂ ਯਾਦ ਕਰੀ ਜਾਂਦੇ, ਪੁੱਛ ਲੈ ਇਹਨੂੰ।
ਸਹੀ ਗੱਲ ਆ, ਹੁਣੇ ਤੇਰੇ ਗੋਰੀ ਯਾਦ ਹੀ ਕਰੀ ਜਾਂਦੀ।
ਹਾਂ, ਹੁਣੇ ਕੀਤਾ ਹੀ ਯਾਦ ਤੈਨੂੰ ਅਜੇ ਦੀ।
ਕੋਈ ਪਾ- ਪਾਣੀ ਧਾਣੀ ਪੁੱਛ ਲਿਆ ਕਰੋ ਬੰਦੇ ਨੂੰ।
ਲੈ ਪਾਣੀ
ਲੈ ਲੈ
ਆ ਪਾਣੀ ਆ ਪਿਆ।
ਕਿਹੜਾ ਪਾਣੀ ਫੜਾ ਯਾਰ, ਫੜ ਪਾਣੀ ਪੀ।
ਲੈ ਫੜ ਗੋਰੀ ਪਾਣੀ ਯਾਰ।
ਪਾਣੀ ਦੀ ਕਿਹੜੀ ਗੱਲ ਆ ਯਾਰ, ਪੀਲਾ ਪੀਲਾ ਸਾਰਾ ਪੀਲਾ ਪਤੰਦਰਾ।
ਪਾਣੀ ਦੀ ਕਿਹੜੀ ਗੱਲ ਆ?
ਬਾ ਪੀ ਲਿਆ। ਨਾ ਨਾ, ਬਹੁਤ
ਉਹ ਇਹਦੇ ਚ ਇੰਨਾ ਨੀ, ਸਾਰਾ ਪੀਲਾ, ਕੋਈ ਨਹੀਂ ਪਤੰਦਰਾ, ਤੂੰ ਕਿਹੜਾ ਰੋਜ਼ ਆਉਣਾ ਸਾਡੇ ਕੋਲੇ।
ਸਹੀ ਗੱਲ ਆ।
ਹੋਰ ਸੁਣਾ ਨਵੀਂ ਤਾਜੀ।
ਬਾ ਵਧੀਆ।
ਪਰਸੋਂ ਨਾਲ ਸਹੁਰੀ ਗਿਆ ਸੀ ਤੂੰ, ਆ ਗਿਆ ਸੀ?
ਹੋਰੋਂ ਆ ਗਏ ਸੀ। ਹੂੰ।
ਟਾਈਮ ਨਾਲ ਹੀ ਆ
ਹੋਰ ਠੀਕ ਠਾਕ ਆ?
ਹਾਂ, ਵਧੀਆ ਵਧੀਆ।
ਗਿਆ ਸੀ, ਵੇਖਿਆ ਹੀ ਮੈਂ, ਟਾਈਮ ਨਾਲ ਹੀ ਆ ਗਿਆ ਸੀ ਨਾ ਸੌਰੀਆਂ ਤੋਂ।
ਹਾਂ
ਹਾਂ, ਟਾਈਮ ਨਾਲ ਹੀ ਆ ਗਿਆ।
ਹਾਂ।
ਚੱਲ, ਬੱਚੇ ਠੀਕ ਆ?
ਹਾਂ, ਬੱਚੇ ਠੀਕ ਆ।
ਚਲੋ, ਹੋਰ ਘਰੇ?
ਵਧੀਆ ਵਧੀਆ ਭਰਾ, ਤੁਸੀਂ ਸੁਣਾਓ ਆਪਦੇ।
ਬਸ ਠੀਕ ਠਾਕ,
ਐ ਵਧੀਆ, ਮਹਾਰਾਜ ਦੀ
ਕਿਵੇਂ ਕਬੂਤਰ
ਵਧੀਆ ਵਧੀਆ।
ਕਿਰਪਾ।
ਕਬਾਤਰ ਉੱਡੀ ਜਾਂਦੇ?
ਨਾ ਵਧੀਆ।
ਹਾਂ, ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ ਹਟੇ ਹੁਣੇ।
ਉਹ ਵਿਹਲੇ ਸੀਗੇ, ਹੀ ਕਿਹਾ ਚੱਲ ਬਹਿਨੇ ਆ ਦਸ ਮਿੰਟ, ਕੋਈ ਗੱਲਾਂ ਬਾਤਾਂ ਮਾਰਦੇ ਆ, ਗੱਪ ਸ਼ੱਪ ਮਾਰਦੇ ਆ ਬੈਠ ਕੇ।
ਠੀਕ ਆ।
ਚੱਲ ਵੀ ਕਰ
ਤੈਨੂੰ ਯਾਦ ਕਰੀ ਬੈਠੇ ਸੀਗੇ, ਉਦੋਂ ਨੂੰ ਤੂੰ ਆ ਗਿਆ।
ਕਬੂਤਰ ਛੱਡੇ ਕੋਈ ਅੱਜ?
ਨਹੀਂ, ਆ ਹੁਣੇ ਬੈਠੇ ਆ, ਪਾ ਕੇ ਦਾਣੇ ਦੂਣੇ ਆ।
ਹੂੰ।
ਜੱਗੂ ਨੂੰ ਕਿਹਾ ਦਾਣੇ ਪਾ ਦੇ।
ਇੱਕ ਤਾਂ ਬੈਠਾ ਹੀ ਆ, ਹਾਂ।
ਆ ਵੇ ਹੁਣੇ ਦਾਣੇ ਦੂਣੇ ਪਾ ਕੇ ਤੇ ਬੈਠੇ ਹੀ ਆ ਵਿਹਲੇ ਹੋ ਕੇ। ਤੇ ਹੋਰ ਸੁਣਾ ਨਵੀਂ ਤਾਜੀ, ਕਿਵੇਂ ਰੋਟੀ ਰਾਟੀ ਖਾਇਆ ਅੱਜ?
ਵਧੀਆ ਵਧੀਆ। ਰੋਟੀ ਰਾਟੀ ਖਾ ਕੇ ਫਿਰ ਮੈਂ ਕਿਹਾ ਚਲੋ ਗੇੜਾ ਹੀ ਮਾਰ ਆਉਂਦੇ ਤਿੱਕੜੀ ਕੋਲ।
ਹੋ ਤੈਨੂੰ ਯਾਦ ਕਰੀ ਜਾਂਦੇ ਸੀ ਬੈਠੇ,
ਹਏ ਹੁਣੇ ਤੈਨੂੰ ਯਾਦ ਕਰਕੇ ਹਟੇ ਸੀ, ਉਦੋਂ ਨੂੰ ਤੂੰ ਆ ਖੜਿਆ।
ਹਾਂ।
ਉਦੋਂ ਨੂੰ ਤੂੰ ਆ ਗਿਆ ਸਾਡੇ ਕੋਲੇ।
ਲੱਗ ਗਈ ਜਿਵੇਂ।
ਹਾਂ,
ਆਏ।
ਕੀ ਹੋ ਗਿਆ ਗੁਰੀ?
ਕੀ ਗੱਲ ਹੋ ਗਈ?
ਅੱਛਾ ਯਾਰ, ਇੱਥੇ ਨਾ ਜਾ ਵੜਾਂ ਯਾਰ।
ਜਾਇਆ ਜਾਇਆ ਬੱਜਰਾ।
ਜਾਇਆ ਜੇ ਕੋਈ ਢਿੱਡ 'ਚ ਹੈਗੀ ਤਾਂ ਕੋਈ
ਜਾਇਆ ਜਾਇਆ।
ਜਾਇਆ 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 ਕੋਲੇ ਬਿਜ਼ੀ ਹੋ ਜਾ। ਨਹੀਂ ਨਹੀਂ,
ਬਸ।
ਯਾਰ ਨਾ
ਕੀ ਗੱਲ ਹੋ ਗਈ?
ਥੋੜਾ ਜਿਹਾ ਪੇਟ 'ਚ ਨਾ ਥੋੜਾ ਜਿਹਾ ਗੜਬੜ ਹੋ ਗਈ।
ਅੱਛਾ,
ਗੜਬੜ ਹੋ ਗਈ।
ਹਾਂ,
ਇਹਦੇ ਕੀ ਹੋ ਗਿਆ ਯਾਰ?
ਉਹ ਸਹੁਰੀਓਂ ਖਾ ਖੂ ਲਿਆ ਨਾ ਕੁਛ।
ਉਹ ਪਾਣੀ ਪੂਣੀ ਨਹੀਂ ਮੱਕ ਮੂਕ ਹੋਇਆ।
ਤੈਨੂੰ ਸੌਰੀ ਗਿਆ ਨਾ ਉੱਥੇ ਪਾਣੀ ਪੂਣੀ ਨਹੀਂ ਮਾ।
ਉਹ ਖਾ ਪੀ ਲਾ ਲੱਗਦਾ ਕੁਛ ਤੇ ਬਸ ਉਸੇ ਕਰਕੇ ਹੋ ਗਈ।
ਮੈਨੂੰ ਲੱਗਦਾ ਜਾਇਆ ਕਿਤੇ ਇੱਥੇ ਨਾ ਕਿਤੇ ਕੁਛ ਕਰਦੀ।
ਨਹੀਂ ਨਹੀਂ,
ਤਿੰਨ ਕਿਲੋ ਮੀਟ ਖਾ ਗਿਆ ਤੇ ਤਿੰਨ ਬੀਰਾਂ ਪੀ ਗਿਆ ਉੱਥੇ।
ਸਹੁਰਿਆਂ ਨੇ ਬਾਈ ਸੇਵਾ ਕੀਤੀ ਹੋਣੀ ਆ ਦੱਬ ਕੇ।
ਸੇਵਾ ਬਹੁਤ ਕੀਤੀ, ਦੱਸਿਆ ਨੀ ਮੈਨੂੰ।
ਲੈ ਫੇਰ ਚੱਲਿਆ ਹੁਣ।
ਫੇਰ ਚੱਲਿਆ।
ਹੋਰ ਹੀ ਯਾਰ ਯਾਰ ਗੜਬੜ ਨਾ ਜ਼ਿਆਦੇ ਹੋ ਗਈ।
ਹਾਂ,
ਹੂੰ
ਬਾਹਲਾ ਚੜਿਆ ਪਿਆ ਤੇਰਾ ਤਾਂ ਯਾਰ ਵੱਟ ਜੇ ਯਾਰ।
ਉਹ ਵੱਟ ਜੇ ਆ।
ਕਿਵੇਂ ਆ ਪੁੱਤਰਿਆ, ਜਾਇਆ ਸਕੂਲ ਜਾਇਆ ਤੇ ਰੱਖਿਆ ਬਸਤਾ ਬੁਸਤਾ?
ਹਾਂਜੀ ਬਾਪੂ ਜੀ। ਹਾਂਜੀ। ਹਾਂਜੀ ਹਾਂਜੀ।
ਚੱਲ ਕੋਈ ਨਹੀਂ, ਪੜਿਆ ਕਰ ਮੇਰਾ ਪੁੱਤ।
ਹਾਂਜੀ ਹਾਂਜੀ।
ਚੜਾ ਵੱਟ ਜੇ ਤੋਂ
ਤੋ ਜੱਗੂ ਨਹੀਂ ਵੇਖਿਆ ਆਪਣਾ?
ਜੱਗੂ ਬਾਹਰ ਨੂੰ ਗਿਆ ਹੁਣੇ ਮੇਰੇ ਕੋਲੋਂ।
ਜੱਗੂ ਨਹੀਂ ਵੇਖਿਆ? ਬਾਹਰ ਨੂੰ ਗਿਆ ਤੇ ਤੂੰ ਮੂੰਹ ਜਿਹਾ ਐਂ ਬਣਾਈ ਜਾਂਦਾ।
ਹਾਂ। ਉਹਨੂੰ ਤਾਂ ਮੂੰਹ ਤਾਂ ਜ਼ੋਰ ਹੋਣਾ।
ਤੇ ਜਾਇਆ ਮੇਰਾ ਪੁੱਤ ਉੱਥੇ।
ਮੈਨੂੰ ਵੀ ਯਾਰ ਨਾ
ਚੜਾ
ਆ ਜਾ ਯਾਰ।
ਫੇਰ ਹੋਇਆ ਪਿਆ ਇਹਦਾ ਕੰਮ, ਮੈਨੂੰ ਲੱਗਦਾ ਆਪਣੀ ਦੌਣ ਨਾਲ ਲਵੇੜਦੇ ਇਹ।
ਨਹੀਂ ਜਾਉਣ ਤਾਂ ਕਾਹਦੀ ਰਵੀੜ ਨਹੀਂ ਯਾਰ, ਮੈਨੂੰ ਲੱਗਦਾ ਭੈਣ ਚੋਦ ਯਾਰ।
ਉਹ ਨਹੀਂ।
ਜਾਇਆ ਜਾਇਆ ਭੱਜ ਕੇ ਦੇਖ ਲਈ, ਅੰਦਰ ਵੀ ਗਿਆ ਛੋਰ।
ਇਹ ਅੰਦਰ ਕੌਣ ਆ? ਉਹ ਬਾਹਰ ਨਿਕਲ ਭੈਣ ਚੋ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ।
ਉਹ ਆ ਜਾ ਛਾਇਆ ਕੇ ਬਾਹਰ, ਇਹਦਾ ਵਿੱਚ ਨਾ ਕਰਦੇ ਇੱਥੇ।
ਉਹ ਭੈਣ ਦੀ ਆ
ਹੁਣ ਤਾਂ ਕੰਮ ਇਹਦਾ ਲੱਗਦਾ।
ਖੋਲਦਾ।